ਅਫਸਰ ਹੋ?
ਮੈਂ ਤਾਂ ਕਿਹਾ, ਹਾਂਜੀ, ਮੈਂ ਤਾਂ ਕਿਹਾ ਨਹੀਂ।
ਤੇ ਫਿਰ ਤੁਸੀਂ ਕੰਧ ਇਹ ਫਲੈਕਸ ਲਾਉਣ ਦਾ ਤੁਹਾਨੂੰ ਕਿਹਨੇ ਹੱਕ ਦਿੱਤਾ? ਤੇ ਤੁਸੀਂ ਆਸ਼ੂ ਦੇ ਫਲੈਕਸ ਲਾਣੇ ਸਾਰੇ?
ਅਸੀਂ ਲਾਉਂਦੇ ਨਹੀਂ, ਅਸੀਂ ਲਾਉਂਦੇ ਵੀਰੇ, ਅਸੀਂ ਲਾਉਂਦੇ।
ਨਹੀਂ, ਫਿਰ ਇਹ ਕਿਹਨੇ ਲਾਏ? ਫਲੈਕਸ ਕਿਉਂ ਲਾਇਆ ਮੈਨੂੰ ਕਿਹਾ?
ਭੁਲੇਖੇ ਨਾਲ ਲਾਇਆ।
ਤੁਹਾਨੂੰ ਭੁਲੇਖਾ ਕਾਂਗਰਸ ਦਾ ਹੀ ਲੱਗ ਰਿਹਾ। ਤੁਸੀਂ ਦੱਸੋ, ਆਹ ਕਿਉਂ ਪਾੜ ਰਹੇ ਹੋ ਤੁਸੀਂ? ਇਹਦਾ ਮਤਲਬ ਤੁਹਾਡੀ ਕਾਂਗਰਸ ਦਾ ਭੁਲੇਖਾ ਲੱਗਿਆ। ਅੱਜ ਤੱਕ ਤੁਸੀਂ ਆਮ ਆਦਮੀ ਦੀ ਪਾਰਟੀ ਦਾ ਕਿਹੜਾ ਫਲੈਕਸ ਲਾਇਆ? ਅੱਛਾ, ਫਿਰ ਆਹ ਲਾਇਆ ਨਹੀਂ ਹੋਣਾ ਤੁਸੀਂ ਮੇਰੇ ਸਾਹਮਣੇ।
ਉਹ ਕੁੜੀ ਨੂੰ ਲਾ, ਤੈਨੂੰ ਪਤਾ ਨਹੀਂ, ਇਹਨੂੰ ਲਾ ਦਿੰਦੇ।
ਜੇ ਤੁਸੀਂ ਸੀ ਨਾ ਰਿਸਪੌਂਸੀਬਲ, ਉਹਨਾਂ ਨੂੰ ਨਹੀਂ ਪਤਾ।
ਮੈਂ ਤਾਂ ਆਹ ਲਾਇਆ ਜਿਹੜਾ ਇਹਨੇ ਸੀਗਾ। ਨਹੀਂ, ਨਾਮ ਤੇ ਕੋਈ ਦੱਸਣਾ ਵੀ ਪਤੀ ਹੈ।
ਨਹੀਂ, ਤੁਸੀਂ ਸਰਕਾਰੀ ਅਫਸਰ ਹੋ?
ਹਾਂਜੀ, ਹਾਂ।
ਤੇ ਫਿਰ ਸਰਕਾਰੀ ਅਫਸਰ ਆਪਣਾ ਨਾਮ ਦੱਸੇ, ਤੁਹਾਨੂੰ ਕਿਹਨੇ ਅਥਾਰਟੀ ਦਿੱਤੀ ਹੈ ਫਲੈਕਸ ਲਾਉਣ ਦੀ?
ਫਲੈਕਸ ਨੂੰ ਦੇਖੋ ਅਸੀਂ
ਅੱਛਾ, ਇੱਕ ਮਿੰਟ, ਆਹ ਕੰਧ ਸਰਕਾਰੀ ਆ? ਇਹ ਕੰਧ ਸਰਕਾਰੀ ਆ?
ਇਹਦੇ ਬਾਰੇ ਸਾਨੂੰ ਨਹੀਂ
ਇਹ ਸਾਡੇ ਘਰ ਦੀ ਕੰਧ ਆ।
ਸਰਕਾਰੀ ਨਹੀਂ, ਉਹਨਾਂ ਦੇ ਘਰ ਦੀ ਕੰਧ ਹੈ ਜੀ।
ਅੱਛਾ, ਮੇਰੇ ਮਾਸੜ ਜੀ ਦੇ ਘਰ ਦੀ ਕੰਧ ਆ। ਉਹ ਖੜੇ ਆ, ਤੁਸੀਂ ਫਲੈਕਸ ਕਿਵੇਂ ਲਾਇਆ ਬਈ?
ਕੋਈ ਨਹੀਂ ਵੀਰ ਜੀ, ਹੁਣ
ਨਹੀਂ, ਫਿਰ ਲਾਓ ਵਾਪਸ।
ਦੋ ਲੱਗੇ ਸੀ।
ਤੇ ਇਹ ਫਲੈਕਸ ਲਾਓ ਵਾਪਸ, ਲਾਓ ਫਲੈਕਸ, ਲਾਓ ਵਾਪਸ। ਪਰ ਇੱਕ ਮਿੰਟ, ਮੈਂ ਮੰਨ ਲਿਆ, ਕੋਈ ਗੱਲ ਨਹੀਂ, ਹੋ ਗਿਆ।
ਭੁਲੇਖੇ ਨਾਲ ਲਾਇਆ ਕਰੋ।
ਪਰ ਤੁਹਾਨੂੰ ਭੁਲੇਖਾ ਕਾਂਗਰਸ ਦਾ ਹੀ ਲੱਗ ਰਿਹਾ। ਮੈਂ ਸਰਕਾਰ ਤੋਂ ਹੀ ਪੁੱਛ ਰਿਹਾ, ਸਰਕਾਰ ਜੀ, ਪੰਜਾਬ ਸਰਕਾਰ।
ਸਾਰਿਆਂ ਦੇ ਪਰਮਿਸ਼ਨ ਲੱਗੀ ਹੈ, ਸਾਡੇ ਬੋਰਡ ਪਾੜੇ ਇਹਨਾਂ ਨੇ। ਆਹ ਦੇਖੋ ਜੀ।
ਅੱਛਾ, ਕਿਹੜੇ?
ਆਹ ਦੇਖੋ।
ਤੁਸੀਂ ਦੱਸੋ, ਆਹ ਕਿਉਂ ਪਾੜ ਰਹੇ ਹੋ ਤੁਸੀਂ? ਤੁਸੀਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਭੁਲੇਖਾ ਕਾਹਦਾ ਲੱਗਿਆ ਮੈਨੂੰ ਸਮਝਾਓ, ਇਹ ਤਾਂ ਭੁਲੇਖਾ ਕਾਹਦਾ ਲੱਗਿਆ?
ਇਹਨਾਂ ਕੁੜੀ ਭੁਲੇਖਾ ਲੱਗ ਗਿਆ ਨਾ।
ਇਹ ਕੁੜੀਆਂ ਨੂੰ ਤੁਸੀਂ ਰੋਕਿਆ ਨਹੀਂ?
ਤੁਹਾਡੀ ਗਲਤੀ ਹੈ।
ਤੁਸੀਂ ਰੋਕਿਆ ਕਿਉਂ ਨਹੀਂ?
ਨਹੀਂ, ਨਹੀਂ, ਪਰ
ਇਹਦਾ ਮਤਲਬ ਤੁਹਾਡੀ ਕਾਂਗਰਸ ਦਾ ਭੁਲੇਖਾ ਲੱਗਿਆ। ਅੱਜ ਤੱਕ ਤੁਸੀਂ ਆਮ ਆਦਮੀ ਦੀ ਪਾਰਟੀ ਦਾ ਕਿਹੜਾ ਫਲੈਕਸ ਲਾਇਆ? ਸੌਰੀ ਦੀ ਗੱਲ ਨਹੀਂ ਆ, ਮੇਰਾ ਮਸਲਾ ਗਲਤੀ ਦਾ ਨਹੀਂ ਆ। ਮੇਰਾ ਮਤਲਬ ਮਸਲਾ ਇਹ ਆ ਵੀ ਤੁਸੀਂ ਕਾਂਗਰਸ ਪਾਰਟੀ ਦੇ ਫਲੈਕਸ ਲਾਣੇ ਬੰਦ ਕਰੋ। ਹਰ ਜਗ੍ਹਾ ਤੁਸੀਂ ਕਾਂਗਰਸ ਪਾਰਟੀ ਦੇ ਫਲੈਕਸ ਲਾ ਰਹੇ ਹੋ। ਇਹ ਤਾਂ ਸਰ ਮੈਂ ਆ ਗਿਆ ਸਾਹਮਣੇ, ਤੁਸੀਂ ਲਾਤਾ। ਮੈਂ ਮੰਨ, ਮਿਸਅੰਡਰਸਟੈਂਡਿੰਗ ਨਹੀਂ ਆ, ਗਲਤ ਸ਼ਬਦ ਨਾ ਵਰਤੋ। ਤੁਹਾਨੂੰ ਸਰਕਾਰ ਨੇ ਇਹ ਕਿਹਾ ਵਾ ਵੀ ਕਾਂਗਰਸ ਦੇ ਫਲੈਕਸ ਲਾਓ ਹਰ ਜਗ੍ਹਾ ਤੇ। ਔਰ ਉਹ ਵੀ ਤੁਸੀਂ ਆਪਣਾ, ਇਹ ਭੈਣਾਂ ਬਾਹਰੋਂ ਆਈਆਂ, ਤੁਸੀਂ ਇਹਨਾਂ ਤੋਂ ਲਵਾ ਰਹੇ ਜੇ। ਮੈਡਮ, ਤੁਸੀਂ ਸੀਆਰਪੀਐਫ ਤੋਂ, आपके पास कोई अथॉरिटी है वैसे बताओ फ्लेक्स उतारने का? आपको सिक्योरिटी का काम है, है ना? आप इनको मना करो।
परमिशन होगा ना।
हाँ, आप पर इनको आपने सिक्योरिटी देनी है।
वो वाली हमें लगा इन्होंने अपना मतलब अथॉरिटी के अनुसार ही हटा
हाँ, हटा रहे, पर आपका काम तो नहीं हटाना, आप सिक्योरिटी है, इनको मना करो भी हमारा ये काम नहीं है सिक्योरिटी का। अगर हम कहीं वो करते हैं, ਭਾਜੀ, ਹੁਣ ਬੇਨਤੀ ਹੈ ਤੁਹਾਡੇ, ਇਹ ਕੰਮ ਨਾ ਕਰੋ।